ਅੱਜ ਦਸਹਰੇ ਦਾ ਪਵਿੱਤਰ ਤਿਹਾੜਾ ਜੀ ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ ਵਿਧਾਨ ਸਭਾ ਨਾਭਾ ਪੰਜਾਬ ਪੂਰੇ ਦੇਸ਼ ਪਰ ਦੁਨੀਆ ਪਰ ਦੇ ਵਿੱਚ ਜਿੰਨੇ ਵੀ ਭਗਵਾਨ ਰਾਮ ਜੀ ਨੂੰ ਚਾਣ ਵਾਲੇ ਨੇ ਸਾਰਿਆਂ ਨੂੰ ਦਸਹਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਇਹ ਤਿਹਾੜ ਜਿਹੜਾ ਜੀ ਬਹੁਤ ਹੀ ਭਾਈਚਾਰਕ ਸਾਂਝ ਜੋੜਨ ਵਾਲਾ ਤਿਹਾੜ ਹੁੰਦਾ ਔਰ ਇਹ ਤਿਹਾੜ ਜਿਹੜਾ ਜੀ ਬਦੀ ਤੇ ਨੇਕੀ ਦੀ ਲੜਾਈ ਹੈ ਜੀ ਜਿਹਦੇ ਵਿੱਚ ਨੇਕੀ ਜਿੱਤ ਹੁੰਦੀ ਹੈ ਇਹ ਤਿਹਾੜ ਸਾਨੂੰ ਇਹ ਦੱਸਦੇ ਜਿੱਤੇ ਹਰ ਸਾਲ ਅਸੀਂ ਰਾਵਣ ਦਾ ਪਤਾ ਅਸੀਂ ਸਾੜਦੇ ਸਾੜਦੇ ਜਿਹੜਾ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਮੈਅ ਹੈ ਜੀ ਸਾਡੇ ਅੰਦਰ ਹੰਕਾਰ ਹੈ ਸਾਡੇ ਅੰਦਰ ਨਿੰਦਿਆ ਚੁਗਲੀ ਹੈ ਜੀ ਸਾਨੂੰ ਉਹਦੇ ਤੋਂ ਵੀ ਨਜਾਤ ਪਾਉਣ ਦੀ ਜ਼ਰੂਰਤ ਹੈ আর ਸਾਡੇ ਪ੍ਰਾਣੇ ਜਿਹੜੇ ਬਜ਼ੁਰਗ ਹੁੰਦੇ ਆ ਗੱਲ ਕਿਹਾ ਕਰਦੇ ਸੀਗੇ ਬਈ ਇਹ ਤਿਹਾੜ ਹਰੇਕ ਸਾਲ ਸਾਨੂੰ ਸਿਖਾ ਕੇ ਜਾਂਦਾ ਜੀ ਪਰ ਅਸੀਂ ਫੇਰ ਕਿਤਨਾ ਕਿਤੇ ਉਸੇ ਗੱਲ ਦੇ ਵਿੱਚ ਲਿਪਤ ਰਹਨੇ ਆ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਭਗਵਾਨ ਰਾਮ ਜੀ ਨੇ ਮਰਿਆਦਾ ਦੇ ਵਿੱਚ ਰਹਿ ਕੇ ਇਸ ਕਰਕੇ ਭਗਵਾਨ ਰਾਮ ਜੀ ਨੂੰ ਮਰਿਆਦਾ ਪਰਸ਼ੋਤਮ ਕਿਹਾ ਜਾਂਦਾ ਜੀ ਤੇ ਉਹਨਾਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਨੇਕੀ ਦੇ ਨਾਲ ਬਦੀ ਦੇ ਉੱਪਰ ਜਿੱਤ ਪਾਈ ਸੋ ਅੱਜ ਦਾ ਤਿਹਾਰ ਜਿਹੜਾ ਜੀ ਜਿਵੇਂ ਇਸ ਵਕਤ ਮੈਂ ਪਟਿਆਲਾ ਪਟਿਆਲਾ ਗੇਟ ਨਾਭਾ ਕੋਲੇ ਹਾਈ ਕੋਰਟ ਪੈਂਦਾ ਜੀ ਉੱਥੇ ਬਹੁਤ ਵੱਡੀ ਧਾਮਲੀਲਾ ਹੁੰਦੀ ਹੈ ਬਹੁਤ ਵੱਡਾ ਪ੍ਰਬੰਧ ਹੁੰਦਾ ਇਸ ਤੋਂ ਬਾਅਦ ਕਾਲਜ ਗਰਾਊਂਡ ਸਰਕਾਰੀ ਕਾਲਜ ਗਰਾਊਂਡ ਰਬਦਮਨ ਕਾਲਜ ਨਾਭਾ ਤੇ ਉਸ ਤੋਂ ਬਾਅਦ ਪਾਸੋਂ ਜਿੱਥੇ ਬਹੁਤ ਵੱਡਾ ਇਕੱਠ ਜਿਹੜਾ ਜੀ ਪੂਰੇ ਇਲਾਕੇ ਦਾ ਹੁੰਦਾ ਤੇ ਅੱਜ ਤਿੰਨ ਜਗ੍ਹਾ ਇਹ 라ਵਣ ਜਿਹੜਾ ਇੱਥੇ ਜੀ ਉਹ ਫੂਕਿਆ ਜਾਣਾ ਸੋ ਮੇਰੇ ਵੱਲੋਂ ਇੱਕ ਵਾਰ ਫਿਰ ਸਾਰਿਆਂ ਨੂੰ ਮੁਬਾਰਕਾਂ ਬਹੁਤ-ਬਹੁਤ ਆਪਣੇ ਮਾਪੇ ਦੀ ਇੱਜ਼ਤ ਕਰੋ ਆਪਣੇ ਪਰਿਵਾਰ ਦੇ ਵਿੱਚ ਪਿਆਰ ਬਣਾ ਕੇ ਰੱਖੋ ਔਰ ਆਪਣੇ ਆਪਣੇ ਕਾਰੋਬਾਰ ਦੇ ਵਿੱਚ ਸਾਰੇ ਇਮਾਨਦਾਰੀ ਨਾਲ ਕੰਮ ਕਰੋ ਪਰ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਪ੍ਰਤੀ ਆਪਣੀ ਕਮਿਊਨਿਟੀ ਪ੍ਰਤੀ ਵੀ ਵਫਾਦਾਰੀ ਨਿਭਾਉਣੀ ਚਾਹੀਦੀ ਹੈ ਸੋ ਪ੍ਰਮਾਤਮਾ ਕਿਰਪਾ ਕਰੇ ਪੰਜਾਬ ਦੇ ਉੱਪਰ ਨਾਬਾ ਦੇ ਉੱਪਰ ਪੂਰੇ ਦੇਸ਼ ਦੇ ਉੱਪਰ ਕਿ ਅਸੀਂ ਹਰੇਕ ਸਾਲ ਫਤਰੀ ਕਨਾਲ ਪਿਹਾਰ ਮਿਲ ਕੇ ਸਾਰੇ ਮਨਾਉਂਦੇ ਰਹੀਏ ਇੱਕ ਵਾਰ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਦਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਬੜੇ ਲੰਬੇ ਸਮੇਂ ਤੋਂ ਮਾਹ ਲਕਸ਼ਮੀ ਰਾਮਲੀਲਾ ਪ੍ਰਾਣਾ ਆਈ ਔਰ ਨਾਬਾ ਸਾਡਾ ਸ਼ਹਿਰਾ ਮੇਲਾ ਮਨਾਉਂਦਾ ਜਾ ਰਿਹਾ ਹੈ ਇਦੇ ਵਿੱਚ ਦਿਵਾਲੀ ਵਾਲੇ ਦਿਨ ਜਿਹੜੀ ਦਰਬਾਰ ਸਾਹਿਬ ਅਸਥਵਾਦੀ ਚਲਦੀ ਹੈ ਉਹੀ ਅਸਥਵਾਦ ਸੁੱਚਾ ਸਿੰਘ ਪ੍ਰਾਣਾ ਆਂਦਾ ਨੀ ਉਹ ਹਰ ਵਾਰੀ ਅਸਥਵਾਦੀ ਲੈ ਕੇ ਆਂਦਾ ਹੈ ਬਹੁਤ ਭਾਰੀ ਹੁਣ ਪ੍ਰਦਰਸ਼ਨ ਹੁਣ ਸਾਨੂੰ ਹੋਣ ਜਾ ਰਿਹਾ ਹੈ ਬਹੁਤ ਲੰਬਾ ਉੱਚਾ 라ਵਣ ਜਿਹੜਾ ਬਣਿਆ ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਮੇਲਾ ਭਰ ਰਿਹਾ ਸਾਡੇ ਕਲੱਬ ਦੇ ਪ੍ਰਧਾਨ ਮਹੰਤ ਕਾਲਾਦਾਸ ਜੀ ਜਿਹੜੇ ਸਾਡੇ ਨਾਲ ਇਕੱਠੇ ਸੇਵਾ ਨਿਭਾਉਂਦੇ ਆ ਰਹੇ ਨੇ ਸਾਰੇ ਹੀ ਲੋਕਾਂ 'ਚ ਬੜਾ ਉਤਸ਼ਾਹ ਹੈ ਤੁਸੀਂ ਦੇਖੋ ਕਿੰਨੀ ਤੇਜ਼ੀ ਨਾਲ ਗਰਾਉਂਡ 'ਚ ਬੰਦੇ ਆ ਰਹੇ ਨੇ ਅਸੀਂ ਨਵਾਂ ਨਿਵਾਸੀਆਂ ਨੂੰ ਸਾਰਿਆਂ ਨੂੰ ਸਾਰੇ ਦੀਆਂ ਲੱਖ ਲੱਖ ਵਧਾਈਆਂ ਸਾਡੇ ਦੇਵਮਾਨ ਜੀ ਆਰਐਨਜੀ ਹੁਣੇ ਫੋਨ ਆਇਆ ਪੰਜ ਮਿੰਟ ਚ ਦੇਵਮਾਨ ਹਲਕਾ ਨੱਬਾ ਦੇ ਐਮਐਲਏ ਸਾਹਿਬ ਆ ਰਹੇ ਨੇ ਤੇ ਹੋਰ ਜਿਹੜੇ ਪ੍ਰਸ਼ਾਸਕ ਦੇ ਬੰਦੇ ਨੇ ਫਿਰ ਸਾਰੇ ਪਹੁੰਚ ਗਏ ਬੜੀ ਜਲਦੀ ਅਸੀਂ ਹੁਣ ਨਾਲ ਦੀ ਨਾਲ ਅਸਤਵਾ ਦੀ ਸ਼ੁਰੂ ਕਰਾਂਗੇ ਸਨਮਾਨ ਕਰਾਂਗੇ ਜਿਹੜੇ ਪਤਵੰਤੇ ਸੱਜਣਾਂ ਉਸ ਤੋਂ ਬਾਅਦ ਪੁਤਲੇ ਨੂੰ ਅਗੜੀ ਦੇਣਗੇ ਸਾਡੇ ਆਪਨੇ ਸਾਥ ਐਤਾਂ ਹੀ ਸਭ ਨੂੰ ਜੈ ਸ਼੍ਰੀ ਰਾਮ ਜੀ ਇਹ ਜਿਹੜੀ ਰਾਮਲੀਲਾ ਏ 70 ਸਾਲ ਪੁਰਾਣੀ ਚੱਲ ਰਹੀ ਹੈ ਜੀ ਬਹੁਤ ਜਿਆਦਾ ਪਹਿਲਾਂ ਮੰਕਾ ਰਾਮ ਮਰਾਰੀ لال ਜੀ ਉਹਨਾਂ ਦੇ ਬੇਟੇ ਤਾਰਾ ਜਨ ਜੀ ਉਹਨਾਂ ਦੇ ਬੇਟੇ ਅਮਰੀਸ਼ ਉਹਨਾਂ ਨੇ ਇੱਥੇ ਨੀੜੀਆਂ ਇੱਥੇ ਉਹਨਾਂ ਨੇ ਸ਼ੁਰੂ ਕਰੀਤੀ ਚੱਲਦੀ ਰਹੀ ਆ ਰਾਮਲੀਲਾ ਹੁਣ ਉਸ ਤੋਂ ਬਾਅਦ ਹੁਣ ਤੱਕ ਇਹ ਚੱਲ ਰਹੀ ਹੈ ਜੀ ਆ ਰਾਮ ਭਗਵਾਨ ਦੀ ਕਿਰਪਾ ਹੈ ਇਹ ਸਾਰੇ ਪ੍ਰੇਮ ਨਾਲ ਜਿੰਨੇ ਵੀ ਸਾਡੇ ਕਲਾਕਾਰ ਨੇ ਜੀ ਇਹ ਸਾਰੇ ਇਹ ਕੋਈ ਵੀ ਪੇੜ ਨਹੀਂ ਹੈਗਾ ਜੀ ਸਾਰੇ ਸੇਵਾ ਕਰਦੇ ਨੇ ਅਸੀਂ 70 80 ਕਲੱਬ ਦੇ ਮੈਂਬਰਾਂ ਦੀ ਸਾਰੀ ਸੇਵਾ ਪ੍ਰੇਮ ਨਾਲ ਬਹੁਤ ਵਧੀਆ ਚੱਲ ਰਹੀ ਅਸੀਂ ਨਾਬਾ ਨਿਵਾਸੀਆਂ ਨੂੰ ਦਸਹਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆਂ ਆਰਾਮ ਭਗਵਾਨ ਅੱਗੇ ਅਰਦਾਸ ਕਰਦੇ ਆਂ ਵੀ ਸਾਰੇ ਦੇਸ਼ ਦੇ ਵਿੱਚ ਸ਼ੁੱਖ ਸ਼ਾਂਤੀ ਸਮ੍ਰiddhi ਬਣੀ ਰਹੇ ਜੈ ਸ਼੍ਰੀ ਰਾਮ ਪ੍ਰਧਾਨ ਜੀ ਨੇ ਦੱਸਿਆ ਚੇਅਰਮੈਨ ਸਾਹਿਬ ਨੇ ਦੱਸਿਆ ਖੰਨਾ ਜੀ ਨੇ ਕਿ ਲਗਾਤਾਰ 70ਵਾਂ ਸਾਲ ਇਹ ਰਾਨੁਲਾ ਕਲੱਬ ਨੂੰ ਜਿਹੜਾ ਚੱਲਦੇ ਨੂੰ ਹੋ ਗਿਆ ਔਰ 70 ਸਾਲ ਤੋਂ ਹੀ ਜਿਹੜਾ ਦੁਸਹਿਰੇ ਦਾ ਮੇਲਾ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ ਇਸ ਵਾਰ ਜਿਹੜੇ ਪਟਾਕਿਆਂ ਦਾ ਦੇਮਾਨ ਜੀ ਵਾਦਾ ਕਰਕੇ ਗਏ ਸੀ ਵੀ ਪਟਾਕੇ ਵਾਦਾ ਆਦੀ ਉਹ ਤਾਂ ਚੇਅਰਮੈਨ ਸਾਹਮਣੇ ਇਸ ਵਾਰ ਘੜ ਪਟਾਕੇ ਹੀ ਵਾਦਾ ਤੇਰਾ 라ਵਨ ਦੇ ਪੁਤਲੇ ਚ ਵੀ ਜਿਹੜੇ ਪਟਾਕੇ ਪਹਿਲਾਂ ਸੀ ਉਹਨਾਂ ਡੇਡੇ ਕਰਤੇ ਤੇ ਇਸੇ ਤਰ੍ਹਾਂ ਰਾਮਲੀਲਾ ਜਿਹੜੀ ਸਾਡੀ ਜਿੰਨੇ ਵੀ ਕਲਾਕਾਰ ਨੇ ਬੜੇ ਸੁੱਚੇ ਤੇ ਸੱਚੇ ਸ਼ਰਦਾ ਦੇ ਨਾਲ ਆਪਣਾ ਪਾਠ ਕਰਦੇ ਨੇ ਔਰ ਦੁਸਹਿਰੇ ਵਾਲੇ ਦਿਨ ਇਸ ਸਾਰਾ ਮੈਲਾ ਤੁਹਾਨੂੰ 90 ਦਾ ਪਤਾ ਹੈ ਇੱਕੋ ਇੱਕ ਗਰਾਊਂਡ ਹੈ ਜਿੱਥੇ ਆਤਿਸ਼ਬਾਜ਼ੀ ਦਾ ਮਜ਼ਾਰਾ ਕੀਤਾ ਜਾਂਦਾ ਹੈ ਉਹ ਸਾਡੇ ਲਗਾਤਾਰ ਖੰਨਾ ਸਾਹਿਬ ਤੇ ਪ੍ਰਧਾਨ ਜੀ ਦੇ ਹੁਕਮ ਅਨੁਸਾਰ ਚੱਲਦਾ ਰਿਹਾ ਜੈ ਸ਼੍ਰੀ